ਅੱਜ ਆਪਾਂ ਦੋਸਤੋ ਆਏ ਸੀਗੇ ਰੁੜਕੇ ਕਲਾਂ। ਇੱਥੇ ਵੀਰ ਆਪਣੇ ਅਜੇ ਨੇ ਆਪਾਂ ਨੂੰ ਯਾਦ ਕੀਤਾ ਸੀਗਾ, ਕਹਿੰਦੇ ਵੀ ਸੇਵਾ ਨਿਭਾਓ ਥੋੜੀ ਸੀ ਦਰਖਤਾਂ ਦੀ। ਇਹਨਾਂ ਨੇ ਵੀ ਸੇਵਾ ਮੰਗੀ ਸੀ, ਕਹਿੰਦੇ ਵੀ ਸਾਡਾ ਪਲਾਟ ਖਾਲੀ ਆ ਤੇ ਛਾਂ ਵਾਲੇ ਰੁੱਖ, ਆਕਸੀਜਨ ਵਾਲੇ ਜਿੰਨੇ ਅਸੀਂ ਸੇਵਾ ਕਰ ਸਕਦੇ ਆ ਉਹਨੇ ਕਹੀਂ ਕਿਰਪਾ ਕਰੀਏ ਕੋਸ਼ਿਸ਼। ਤੇ ਉਹਨਾਂ ਵੀਰ ਜੀ ਦਾ ਧੰਨਵਾਦ ਆ ਜਿੰਨੇ ਜਿੰਨੇ ਨੇ ਸਾਥ ਕੀਤਾ ਆ।
ਤੁਹਾਡਾ ਧੰਨਵਾਦ ਭਾਈ।
ਇਹਨਾਂ ਨੇ ਆਪਾਂ ਨੂੰ YouTube ਤੋਂ ਹੀ ਦੇਖ ਕੇ ਫੋਨ ਕੀਤਾ ਸੀਗਾ ਤੇ ਬਾਕੀ ਅਜੇ ਹੁਣੀ ਦੱਸਣ ਵੀ ਕਿੱਦਾਂ ਲੱਗਾ ਆ। ਇਹਨਾਂ ਨੇ ਫੋਨ ਪੰਦਰਾਂ ਕੁ ਦਿਨ ਹੋ ਗਏ ਸੀਗੇ ਕੀਤਿਆਂ ਨੂੰ ਤੇ ਸਾਡੇ ਕੋਲ ਟਾਈਮ ਨਹੀਂ ਲੱਗਾ, ਪਰ ਅੱਜ ਹਾਜ਼ਰੀ ਭਰੇ ਆਏ ਆ ਇਹਨਾਂ ਦੇ ਘਰੇ ਤੇ ਬਹੁਤ ਖੁਸ਼ੀ ਹੋਈ ਆ।
ਦਸ ਦਿਨ।
ਇਹਨਾਂ ਨੇ ਸਾਨੂੰ ਮੌਕਾ ਦਿੱਤਾ ਆ ਵੀ ਸੇਵਾ ਕਰਨ ਦਾ ਤੇ ਸੇਵਾ ਨਿਭਾਉਣ ਦਾ। ਬਹੁਤ ਬਹੁਤ ਧੰਨਵਾਦ ਭਾਜੀ ਅਜੇ।
ਤੁਹਾਡਾ ਭਾਈ ਧੰਨਵਾਦ। ਤੁਸੀਂ ਭਾਈ ਗ- ਨਹੀਂ, ਗੱਲ ਇਹ ਹੈ ਕਿ ਅੱਜ ਕੱਲ ਦਰਖਤ ਹੈ ਨਹੀਂ ਗੇ, ਤੁਹਾਨੂੰ ਪਤਾ ਪੰਜ ਛੇ, ਇਸ ਕਰਕੇ ਮੈਂ ਕਿਹਾ ਖਾਲੀ ਪਿਆ ਹੈ, ਦਰਖਤ ਲੱਗੇ ਹੋਣ, ਹਰਿਆਲੀ ਬੜੀ ਰਹਿੰਦੀ ਪੰਜਾਬ 'ਚ।
ਕਿਵੇਂ ਲੱਗਾ ਵੈਸੇ, ਤੁਸੀਂ ਖੁਸ਼ ਜੇ ਵੀ? ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਤੇ ਜ਼ਖਮ ਜੁਖਮ ਜੇ ਕਿਸੇ ਦੀ ਕਰੀ ਜਾਂਦੇ ਫਕੀਰੀਆਂ ਨਾਲ ਹੀ ਲੈ ਲਓ ਲੈ ਲਓ ਹਾਂ ਹਾਂ। ਓਕੇ ਓਕੇ। ਤੁਹਾਨੂੰ ਇਹ ਸ਼ੌਂਕ ਕਿਵੇਂ ਜਾਗਿਆ?
ਭਾਈ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀ, ਬਸ ਪਹਿਲਾਂ ਜ਼ਮੀਨ ਨਹੀਂ ਸੀਗੀ, ਹੁਣ ਜ਼ਮੀਨ ਹੈਗੀ ਆ। ਪਹਿਲਾਂ ਘਰੇ ਲਾਉਂਦੇ ਰਹੇ ਆ, ਵਿਹੜੇ ਵੱਡੇ ਸੀ, ਫਿਰ ਬਟਵਾਰੇ ਹੋ ਗਏ, ਫਿਰ ਥਾਂ ਲੈ ਕੇ ਆਪਣੇ ਲਾ ਲਏ। ਪਹਿਲਾਂ ਘਰ 'ਚ ਅਮਰੂਦ ਮਰਾ ਲਾਏ ਹੁੰਦੇ ਬਥੇਰੇ, ਹੁਣ ਜ਼ਮੀਨਾਂ ਵਿੱਚ ਪਏ ਆ ਵੱਖਰੇ ਵੱਖਰੇ
ਜਦੋਂ ਜਦੋਂ ਵੱਧਦੀ ਆ ਪਾਪੂਲੇਸ਼ਨ, ਉਹ ਜ਼ਮੀਨ ਦਾ ਪਾੜਾ ਹੋ ਜਾਂਦਾ ਆ, ਜ਼ਮੀਨ ਨਹੀਂ ਰਹਿ ਜਾਂਦੀ। ਚਲੋ ਫਿਰ ਵੀ ਵੀਰ ਦਾ ਬਹੁਤ ਮੈਂ ਕਹਿੰਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਵੀ ਕੋਸ਼ਿਸ਼ ਕਰਦੇ ਆ ਵੀ ਜਿੰਨੀ ਥਾਂ ਹੈਗੀ ਆ ਉਹਨੇ ਦੇ ਵਿੱਚ ਹਰਿਆਲੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿੰਨਾ ਬੂਟਾ ਲੱਗ ਰਿਹਾ ਆ।
ਬੂਟੇ ਲਾਏ ਜਾਵੇ।
ਵੀਰ ਜੀ ਹੁਣੀ ਦੱਸ ਰਹੇ ਪਹਿਲਾਂ ਵੀ ਆ ਲਗਾਉਣ ਦੀ ਕੋਸ਼ਿਸ਼ ਕੀਤੀ ਆ, ਇੱਥੋਂ ਕਿਸੇ ਨੇ ਖਰਾਬ ਕਰਤਾ ਆ, ਇੱਥੇ ਕਿਸੇ ਨੇ ਲਾਇਆ ਸੀਗਾ, ਇਹ ਵੀ ਕਿਸੇ ਨੇ ਪੁੱਟਤਾ ਤੇ
ਸਾਡੇ ਪੈਰ ਥੱਲੇ ਆ।
ਇੱਕ ਆ ਵੀ ਕੋਈ ਲੈ ਗਿਆ ਵੱਢ ਕੇ।
ਅੱਛਾ ਕਹਿੰਦੇ ਇੱਥੋਂ ਵੀ ਪਹਿਲਾਂ ਕਿਸੇ ਨੇ ਪੁੱਟਤਾ ਆ ਬੂਟੇ ਆ।
ਆਹ ਦੇਖੋ, ਹਾਂ
ਚੰਗਾ ਭਲਾ ਦਰਖਤ ਸੀਗਾ, ਕੋਈ ਵੱਢ ਕੇ ਹੀ ਲੈ ਗਿਆ। ਸਭ ਤੁਸੀਂ
ਕੱਲ੍ਹ ਨਹੀਂ, ਪਰਸੋਂ ਸਵੇਰੇ ਨਿਕਲੇ, ਪਰਸੋਂ ਸਵੇਰੇ ਟ੍ਰੇਨ
ਟ੍ਰੇਨ ਤੇ ਜਾਂਦੇ ਜੇ?
ਟ੍ਰੇਨੇ ਆਈਦਾ ਸਾਢੇ ਛੇ ਵਜੇ।
ਹਰ ਸੰਡੇ ਜਾਂਦੇ ਹੋਣੇ ਨਾ ਅੰਮ੍ਰਿਤਸਰ?
ਸੰਡੇ ਐਕਚੁਅਲੀ ਅਸੀਂ ਵੀ ਕਿਤੇ ਜਾਣਾ ਆ
ਨਹੀਂ ਕੋਈ ਨਾ, ਫੇਰ ਫਿਰ ਫੇਰ ਕਿਤੇ ਉਂਝ ਗੇੜ ਵੱਜ ਜਿਓ।
ਤੇ ਹੋਊਗਾ ਟਾਈਮ ਪੰਜ ਦਸ ਮਿੰਟ। ਕਿੰਨੇ ਕੁ ਵਜੇ ਵਾਪਸੀ ਅੰਮ੍ਰਿਤਸਰ?
ਜੇ ਮੈਂ ਜੇ ਮੈਂ ਨਾ ਹੋਇਆ ਫੇਰ ਕਿਤੇ ਇੱਧਰ ਨੂੰ ਗੇੜਾ ਵੱਜਾ, ਬਾਪੂ ਇੱਥੇ ਹੀ ਆ।
ਫਿਰ ਵੀ ਅੰਮ੍ਰਿਤਸਰੋਂ ਕਿੰਨੇ ਵਜੇ ਵਾਪਸੀ ਹੈ ਤੁਹਾਡੀ?
ਛੇ ਸਾਢੇ ਛੇ ਛੇ ਅਰੇ ਚੁਕਾਈ ਸਾਹਿਬ ਨਿਕਲਣੀ ਸਾਡੇ
ਬਸ ਠੀਕ ਆ।
ਸ਼ਹੀਦਾਂ ਸਾਹਿਬ ਜਾਂਦੇ ਕਿ ਸ਼ਹੀਦਾਂ
ਹਾਂਜੀ।
ਮੇਰੀ ਗੱਲ ਸੁਣ, ਮੈਂ ਨਾ ਨਿੰਮ ਲੈਣੇ ਨਾ,
ਸਾਹਿਬ ਏਦਾਂ ਏਦਾਂ ਕਰੀਏ, ਸ਼ਹੀਦਾਂ ਸਾਹਿਬ ਆਪੇ ਹੈਗੇ ਸਾਈਕਲ ਕਰਦੇ ਕੰਮ ਫਿਰ ਨਿੰਮ ਰਖਾ ਦੂੰ।
ਮੈਂ ਨਿੰਮ ਨਾ ਅੱਜ ਹੀ ਖਰੀਦ ਚੱਕ ਲੈਂਦੇ ਅਸੀਂ ਨਿੰਮ ਦਾ। ਮੈਂ ਉਹਨੂੰ ਕਿਹਾ ਐਕਚੁਅਲੀ ਤੁਹਾਡਾ ਮੈਸੇਜ ਭੇਜਿਆ ਸੀਗਾ ਉਹ ਮੁੰਡੇ ਨੇ ਜਿਹੜਾ ਸਾਡਾ ਨਰਸਰੀ ਵਾਲਾ ਆ ਨਾ। ਅਸੀਂ ਕੀ ਆ ਵੀ ਇਹ ਵੀ ਕੰਮ ਕਰਦਾ, ਮੈਂ ਵੀ ਕੰਮ ਕਰਦਾ, ਠੀਕ ਆ।
ਉਹ ਕੰਮ ਤਾਂ ਹੁੰਦਾ ਭਾਈ, ਤੁਹਾਡੇ ਤੁਹਾਡੇ ਕਰਕੇ ਬੈਠਾ ਸੀ, ਮੈਂ ਵੀ ਜਾਣਾ ਸੀ ਕਿਤੇ ਅੱਜ, ਮੈਂ ਵੀ ਤੁਹਾਡੇ ਕਰਕੇ ਬੈਠਾ, ਵਿਆਹ ਸੀ, ਦੋ ਵਿਆਹ ਹੈ ਅੱਜ।
ਅਸੀਂ ਉਹਨੂੰ ਬਸ ਹਾਂ ਅੱਛਾ ਅੱਛਾ ਅੱਛਾ, ਉਹ ਠੀਕ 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 ਬਾ ਵਿਆਹ ਦੀ ਛੱਡੋ ਵਿਆਹ।
ਮੈਂ ਪਹਿਲਾਂ ਉਹ ਘੰਟਾ ਕੀ ਹੋਇਆ ਵਿਆਹ ਤੋਂ ਨਿਕਲੇ ਨੂੰ ਅਜੇ।
ਆ ਫੋਨ ਮੁੰਡੇ ਦਾ ਆਇਆ ਕਿ ਵਿਆਹ ਸੀ, ਤੁਰ ਪਏ, ਚੱਲ ਚੱਲੀਏ।
ਸੀਜ਼ਨ ਵਿਆਹਾਂ ਦਾ ਨਾ, ਵਿਆਹ ਤੇ ਵਿਆਹ ਤੇ ਆਈ ਆ ਹੀ ਰਹੇ ਆ।
ਚਲੋ ਧੰਨਵਾਦ ਸਰ।
ਤਾਂ ਭਾਈ,
ਕੋਈ ਨਹੀਂ, ਤੁਹਾਨੂੰ ਨਿੰਮ ਪਹੁੰਚਦੀ ਕਰ ਦਿੰਦੇ ਆ। ਮੈਂ ਅੱਜ ਹੀ ਚੱਕਦਾ, ਤੁਹਾਨੂੰ ਐਤਵਾਰ ਦੱਸ।
ਮੈਂ ਤੁਹਾਨੂੰ ਫੋਨ ਕਰੂੰਗਾ ਉੱਥੇ ਫਿਰ।
ਹਾਂ,
ਉਹ ਸ਼ਹੀਦਾਂ ਸਾਹਿਬ ਦਾ ਤੁਹਾਨੂੰ ਸਾਹਮਣੇ ਸਾਈਕਲਾਂ ਦੀ ਦੁਕਾਨਾਂ ਨਾ, ਉੱਥੋਂ ਮਿਲ ਜੂਗੀ।
ਅਸੀਂ ਮਤਲਬ ਉੱਥੇ ਕਿਤੇ ਦੁਕਾਨ ਤੇ ਰੱਖ ਦਾਂਗੇ।
ਦੋ ਤਿੰਨ ਦੁਕਾਨਾਂ ਹੈਗੀਆਂ, ਉਹਦੇ ਕਿਸੇ ਦੁਕਾਨ ਤੇ ਰੱਖ ਦਾਂਗੇ।
ਫੋਨ ਕਰੂੰਗਾ ਜਾਣ ਤੋਂ ਪਹਿਲਾਂ ਤੁਹਾਨੂੰ।
ਹਾਂ।
Okay sir.